ਇੱਥੋਂ ਰਗੜਨਾ ਸ਼ੁਰੂ ਕੀਤਾ ਉਹਨੇ। ਪਹਿਲਾਂ ਪਿੱਛੋਂ ਮਾਰੀ, ਫਿਰ ਇਹ ਘੁੰਮ ਗਈ ਗੱਡੀ ਤੇ ਨਾਲ ਨਾਲ ਆਹੀ ਫੱਟਦਾ ਸਾਰਾ। ਉਹ ਅਗਲੇ ਪਾਸੇ ਨੂੰ ਦੇਖੋ, ਅਗਲੇ ਪਾਸੇ ਨੂੰ ਸਾਰੀ ਡੈਮੇਜ ਕਰ ਦਿੱਤੀ।
ਪੁਲ ਤੋਂ ਉਤਰਿਆ, ਮੇਰੇ ਮੂਹਰੇ ਗੱਡੀਆਂ ਜਾ ਰਹੀਆਂ ਸੀ, ਮੈਂ ਉਹਨਾਂ ਦੇ ਮਗਰ ਜਾ ਰਿਹਾ ਸੀਗਾ ਤੇ ਉਹ ਮਗਰੋਂ ਟਿੱਪਰ ਵਾਲਾ ਤੇਜ਼ ਸੀਗਾ ਸਰ। ਉਹਨੇ ਲਿਆ ਕੇ ਪਹਿਲਾਂ ਮੇਰੇ ਗੱਡੀ 'ਚ ਮਾਰੀ ਜ਼ੋਰ ਨਾਲ। ਉਹ 'ਚ ਮੂਹਰੇ ਜਿਹੜੀ ਮੇਰੀ ਗੱਡੀ ਜਾਂਦੀ, ਮੇਰੀ ਗੱਡੀ ਜਾ ਕੇ ਉਹ 'ਚ ਵੱਜੀ ਤੇ ਮੁੜ ਕੇ ਹੁਣ ਟਿੱਪਰਾਂ ਨੇ ਜਿੱਦਾਂ ਦੂਸਰੇ ਪੱਖੇ ਨਾਲ ਪੱਟਿਆ, ਦੂਸਰੇ ਪੱਖੇ ਦੂਜੀਆਂ ਗੱਡੀਆਂ ਨਾਲ ਜਾ ਕੇ ਮਾਰੀ ਉਹਨਾਂ ਨੇ ਜੀ। ਤੇ ਮੇਰੇ ਹੈਲੋ, ਹਾਂਜੀ, ਮੇਰਾ ਨਾਂ ਸਰ ਜਗਜੀਵਨ ਕੁਮਾਰ ਆ, ਜਗਜੀਵਨ ਕੁਮਾਰ ਮੇਰਾ ਨਾਂ ਸਰ।
ਜਗਜੀਵਨ ਜੀ, ਕਿਵੇਂ ਐਕਸੀਡੈਂਟ ਹੋਇਆ?
ਸਰ, ਆਪਾਂ ਪੁਲ ਤੋਂ ਉਤਰ ਰਹੇ ਸੀਗੇ, ਪੁਲ ਤੋਂ ਉਤਰ ਰਹੇ, ਮੇਰੇ ਮੂਹਰੇ ਗੱਡੀਆਂ ਜਾ ਰਹੀਆਂ ਸੀ, ਮੈਂ ਉਹਨਾਂ ਦੇ ਮਗਰ ਜਾ ਰਿਹਾ ਸੀਗਾ ਤੇ ਉਹ ਮਗਰੋਂ ਟਿੱਪਰ ਵਾਲਾ ਤੇਜ਼ ਸੀਗਾ ਸਰ। ਉਹਨੇ ਲਿਆ ਕੇ ਪਹਿਲਾਂ ਮੇਰੇ ਗੱਡੀ 'ਚ ਮਾਰੀ ਜ਼ੋਰ ਨਾਲ। ਉਹ 'ਚ ਮੂਹਰੇ ਜਿਹੜੀ ਮੇਰੀ ਗੱਡੀ ਜਾਂਦੀ, ਮੇਰੀ ਗੱਡੀ ਜਾ ਕੇ ਉਹ 'ਚ ਵੱਜੀ ਤੇ ਮੁੜ ਕੇ ਹੁਣ ਟਿੱਪਰਾਂ ਨੇ ਜਿੱਦਾਂ ਦੂਸਰੇ ਪੱਖੇ ਨਾਲ ਪੱਟਿਆ, ਦੂਸਰੇ ਪਾਸੇ ਦੂਜੀਆਂ ਗੱਡੀਆਂ ਨਾਲ ਜਾ ਕੇ ਮਾਰੀ ਉਹਨਾਂ ਨੇ ਜੀ। ਤੇ ਮੇਰੇ ਗੱਡੀ ਘੁੰਮ ਗਈ ਤਾਂ।
ਤੁਸੀਂ ਆ ਕਿੱਥੋਂ ਰਹੇ ਸੀ?
ਮੈਂ ਸਰ ਉੱਧਰੋਂ ਆ ਰਿਹਾ, ਜਲੰਧਰ ਸਾਈਡ ਤੋਂ ਆ ਰਿਹਾ ਸੀਗਾ। ਇੱਥੇ ਸਰ ਲੁਧਿਆਣੇ ਆਉਣਾ ਸੀਗਾ ਮੈਂ, ਇੱਥੇ ਅੰਕਲ ਹੁਣਾਂ ਇੱਥੇ ਮੈਰਿਜ ਤੇ ਆਏ ਸੀ, ਉਹਨਾਂ ਨੂੰ ਲੈਣ ਆ ਰਿਹਾ ਸੀ ਮੈਂ ਸਰ।
ਅੱਛਾ ਜੀ।
ਹਾਂਜੀ।
ਕਿਵੇਂ ਦੇਖਦੇ ਹੋ ਕਿ ਪੂਰੀ ਗੱਡੀ ਕੰਡਮ ਹੋ ਗਈ ਹੁਣ?
ਹਾਂਜੀ ਸਰ।
ਕੀ ਮੰਗ ਕੀ ਕਰਦੇ?
ਇਹ ਤੇ ਸਰ ਉਹ ਕੀਤਾ ਜਾਵੇ, ਰਿਪੇਅਰ ਕੀਤੀ ਕਰਾ ਕੇ ਦਿੱਤੀ ਜਾਵੇ ਸਰ ਮੈਨੂੰ।
ਕੋਈ ਮਾਲਕ ਆਇਆ ਟਿੱਪਰ ਦਾ?
ਤੇ ਟਿੱਪਰ ਨਹੀਂ, ਹਾਲੇ ਤੱਕ ਨਹੀਂ ਕੋਈ ਵੀ ਆਇਆ ਸਰ, ਉਹ ਡਰਾਈਵਰ ਹੀ ਇੱਥੇ ਹਲੇ ਵਾ। ਉਹਨੂੰ ਫੋਨ ਕੀਤਾ ਭਾਜੀ ਨੇ, ਉਹ ਕਹਿੰਦੇ ਸੀ ਕਿ ਕੀਤਾ ਆ ਤੇ ਉਹ ਪਹਿਲਾਂ ਕਹਿੰਦੇ ਕਿ ਫੋਟੋ ਮਾਲਕ ਕਹਿੰਦੇ ਸੀ ਵੀ ਭੇਜੋ ਮੈਨੂੰ, ਉਹ ਕਹਿੰਦੇ ਫੋਟੋ ਨਹੀਂ ਭੇਜਣੀ, ਤੁਸੀਂ ਇੱਥੇ ਆਵੋ। ਕਹਿੰਦਾ ਇਹ ਗੱਡੀਆਂ ਨੇ ਨੁਕਸਾਨ ਬਹੁਤ ਕੀਤੇ ਆ ਨਾ, ਤੇ ਇਸ ਕਰਕੇ ਇੱਥੇ ਆਵੋ ਤੇ ਦੇਖੋ ਨਾ ਕਿਵੇਂ ਆਏ। ਹਾਂਜੀ।
ਕਿਵੇਂ ਵੱਜੀ ਹੈ?
ਤੁਹਾਡੇ ਕੋਲੋਂ ਗੱਡੀ ਵੱਜੀ?
ਦੱਸ ਦੋ।
ਉਹ ਬ੍ਰੇਕ ਫੇਲ ਹੋ ਗਏ ਸੀ।
ਬ੍ਰੇਕ ਨਹੀਂ ਫੇਲ ਹੋਏ, ਕਹਿੰਦੇ ਬ੍ਰੇਕ ਲੱਗੇ ਨਹੀਂ।
ਸਹੀ ਗੱਲ ਦੱਸੋ।
ਹਾਂ, ਬ੍ਰੇਕ ਨਹੀਂ ਲੱਗੇ ਜਮੀ।
ਤੇਜ਼ ਕਿੰਨੇ ਕੁ ਸੀ?
ਨਹੀਂ, ਓਵਰ ਸਪੀਡ ਨਹੀਂ, ਨਾਰਮਲ ਸੀ।
ਓਵਰ ਸਪੀਡ ਨਹੀਂ ਸੀਗੀ। ਨਾਰਮਲ ਸੀਗੀ।
ਹਾਂ, ਉੱਪਰੋਂ ਢਾਲ ਤੋਂ ਆਉਂਦੀ।
ਨਾਰਮਲ ਐ ਕਿਵੇਂ ਫਿਰ ਵੱਜ ਕਿਵੇਂ ਗਈ?
ਸਪੀਡ ਤੇ ਸੀ ਤੁਹਾਡੀ?
ਯਾਰ, ਉਹਦੇ ਕਿਹੜਾ ਮੀਟਰ ਚੱਲਦੇ ਆ ਸਪੀਡ।
ਤੇ ਉਹਦੇ ਮਗਰ ਨੰਬਰ ਪਲੇਟ ਨਹੀਂ ਲਾਈ?
ਪਾਰਟ ਚੱਲਦਾ ਨਹੀਂ ਪਿਆ।
ਨੰਬਰ ਪਲੇਟ
ਇੱਕ ਵਿੱਚ ਰੇਤਾ, ਉੱਤੋਂ ਨੰਬਰ ਪਲੇਟ ਹੈ ਨਹੀਂ।
ਆ ਹੈ ਤਾਂ ਹੈਗੀ।
ਬੈਕ ਸਾਈਡ।
ਨਹੀਂ, ਬੈਕ ਤੇ ਕਿਉਂ ਨਹੀਂ ਹੈਗੀਆਂ? ਅਲਾਊਡ ਤਾਂ ਦੋਨੋਂ ਪਾਸੇ ਹੀ ਹੈ ਨਾ।
ਹੁਣ ਯਾਰ ਕੀ ਕਰੀਏ?
ਡੇਢ ਘੰਟਾ ਹੋ ਗਿਆ ਤੇ ਮਾਲਕ ਨਹੀਂ ਆਇਆ ਲੋਕਲ ਲੁਧਿਆਣਾ।
ਆਉਂਦੇ ਆ, ਆਉਂਦੇ ਆ, ਆਉਂਦੇ ਆ।
ਕਿਹਨਾਂ ਦੀ ਗੱਡੀ ਹੈ?
ਕੁਲਵਿੰਦਰ ਦੀ ਆ।
ਕਿੱਥੇ ਦੇ ਹੈ?
ਸ਼ਿਮਲਾਪੁਰੀ ਦੇ।
ਇਹ ਹੈ ਕੀ ਹੈ? ਮਾਲਕ ਨਹੀਂ ਆਏ ਹੈਗੇ? ਇਹਦੇ ਵਿੱਚ ਹੈ ਕੀ?
ਰੇਤਾ, ਮਿੱਟੀ ਆ।
ਮਿੱਟੀ ਕਿੱਥੋਂ ਲੈ ਕੇ ਆ ਰਹੇ?
ਆਹ ਇੱਥੇ ਲਾਡੋਵਾਲ ਤੋਂ।
ਸਤਲੁਜ ਤੋਂ?
ਨਹੀਂ ਨਹੀਂ, ਲਾਡੋਵਾਲ ਤੋਂ ਉਰਾਂ।
ਉਹੀ ਸਤਲੁਜ ਦੇ ਬੰਨ੍ਹ ਤੋਂ?
ਬੰਨ੍ਹ ਤੋਂ ਨਹੀਂ, ਉਰਾਂ ਹੀ।
ਮਤਲਬ ਕੱਢ ਕੇ ਰੱਖੀ ਸੀ ਉੱਥੇ ਦੇ ਥੱਲੇ ਹੀ?
ਪੱਟਦੇ ਨੇ, ਖੱਡਾ ਲਾਇਆ ਹੋਇਆ।
ਅੱਡਾ ਪ੍ਰਾਈਵੇਟ ਹੈ ਕਿ ਸਰਕਾਰੀ ਹੈ?
ਯਾਰ, ਇੰਨਾ ਨਹੀਂ ਪਤਾ ਹੁਣ ਸਰਕਾਰੀ ਆ।
ਇਹਨੂੰ ਕੁਛ ਨਹੀਂ ਪਤਾ ਜੀ, ਇਹਨੂੰ ਤਾਂ ਐਵੇਂ ਨਹੀਂ ਪਤਾ ਵੀ ਮੇਰੀ ਗੱਡੀ ਤੇ ਪਲੇਟ ਹੈ ਨਹੀਂ ਗੀ।
ਪ੍ਰਾਈਵੇਟ ਦਾ ਪਰਚੀਆਂ ਪੂਰੀਆਂ ਤਾਂ ਦਿੰਦੇ ਹੀ ਕਰਦੇ ਆ।
ਰੋਡ ਐਕਸੀਡੈਂਟ ਹੋਇਆ ਸੀਗਾ, ਗੱਡੀਆਂ ਆਈਆਂ ਜੀ, ਦੋਨਾਂ ਦੇ ਐਕਸੀਡੈਂਟ ਹੋਣ ਕਰਕੇ ਜਾਮ ਲੱਗ ਗਿਆ ਸੀਗਾ। ਮੈਨੂੰ ਮੌਕੇ ਤੇ ਕਿਸੇ ਬੰਦੇ ਨੇ, ਇਹਨਾਂ ਨੇ ਕਿਸੇ ਬੰਦੇ ਨੇ ਕਿਸੇ ਨੂੰ ਕਾਲ ਨਹੀਂ ਕੀਤੀ, ਕੁਝ ਨਹੀਂ ਕੀਤਾ, ਰੋਡ ਜਾਮ ਸੀਗਾ। ਮੈਨੂੰ ਰਾਹਗੀਰਾਂ ਨੇ ਦੱਸਿਆ ਕਿ ਮੈਂ ਗੱਡੀਆਂ ਸਾਈਡ ਤੇ ਲਵਾ ਕੇ ਜਿਹੜੀਆਂ ਗੱਡੀਆਂ ਐਕਸੀਡੈਂਟ ਹੋਈਆਂ ਉਹ ਆਈਓ ਦੇ ਹਵਾਲੇ ਕਰ ਦਿੱਤੀਆਂ।
ਸਰ, ਕਿੰਨੀਆਂ ਗੱਡੀਆਂ 'ਚ ਟਿੱਪਰ ਵਾਲੇ ਨੇ ਮਾਰੀ?
ਦੋ ਕਾਰਾਂ ਦਾ ਐਕਸੀਡੈਂਟ ਹੋਇਆ।
ਅੱਛਾ, ਕੋਈ
ਇੱਕ ਟਿੱਪਰ ਨਹੀਂ, ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਉੱਦਾਂ ਗੱਡੀਆਂ ਦਾ ਨੁਕਸਾਨ ਹੈਗਾ।
ਟਿੱਪਰ ਦਾ ਮਾਲਕ ਆ ਗਿਆ ਜੀ?
ਹਾਂਜੀ।
ਟਿੱਪਰ ਦਾ ਮਾਲਕ ਆ ਗਿਆ?
ਟਿੱਪਰ ਦਾ ਮਾਲਕ ਤਾਂ ਮੌਕੇ ਤੇ ਥੋੜ੍ਹਾ ਬੈਠਾ ਹੁੰਦਾ, ਉਹਦਾ ਡਰਾਈਵਰ ਹੈਗਾ, ਡਰਾਈਵਰ ਹਵਾਲੇ ਆ, ਪੁਲਿਸ ਦੇ ਹਵਾਲੇ ਕਰ ਦਿੱਤਾ ਜੀ।
ਸਰ, ਕੀ ਲੱਗਦਾ 4 ਤੋਂ 5 ਗੱਡੀਆਂ ਦਾ ਐਕਸੀਡੈਂਟ ਲੱਗਾ?
ਤੇ ਦੋ ਗੱਡੀਆਂ ਖੜੀਆਂ ਤੁਹਾਡੇ ਸਾਹਮਣੇ।
ਅੱਛਾ ਸਰ, ਕਿਹਾ ਜਾ ਰਿਹਾ, ਕਹਿੰਦੇ ਬਹੁਤ ਤੇਜ਼ ਆ ਰਿਹਾ ਸੀਗਾ ਇਹ ਟਿੱਪਰ।
ਨਹੀਂ, ਤੇ ਗੱਡੀ ਹੋ ਸਕਦਾ ਤੇਜ਼, ਮੈਂ ਕਿਹੜਾ ਮੌਕੇ ਤੇ ਸੀਗਾ ਵੀ ਇਹ ਕੀ ਹੈ ਕੀ ਨਹੀਂ। ਐਕਸੀਡੈਂਟ ਤਾਂ ਹੁੰਦਾ ਹੀ ਹੈ ਤਾਂ ਕੋਈ ਮੈਡੀਕਲ ਤਾਂ ਹੋਣ ਤੇ ਪਤਾ ਲੱਗੂਗਾ ਜੀ। ਆਈਓ ਦੇ ਹਵਾਲੇ ਕਰਤਾ ਟਿੱਪਰ ਵਾਲਾ ਵੀ, ਉਹ ਗੱਡੀ ਵੀ ਸਾਰੀ। ਹਾਂਜੀ, ਅਗਲੀ ਕਾਰਵਾਈ ਆਈਓ ਜਿਹੜੇ ਹੈਗੇ ਉਹ ਕਰਨਗੇ ਕੀ।